ਹੈਲੋ एवਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਣੀ ਸ਼ਾਮ ਦੀ ਵੀਡੀਓ ਰਹੂਗੀ, ਉਹ ਰਹਿਣਗੇ ਬਰਬਰੀ ਦੇ ਸੂਟ। ਥੋੜੀ ਜਿਹੀ ਲੇਟ ਹੋ ਗਈ ਵੀਡੀਓ, ਦੇਰ ਸਵੇਰ ਥੋੜੀ ਜਿਹੀ ਹੋਇਆ ਕਰੂਗੀ। ਕੁਛ ਤਾਂ ਫੈਸਟੀਵਲ ਚੱਲ ਰਹੇ ਨੇਗੇ, ਵਰਕ ਲੋਡ ਵੀ ਜ਼ਿਆਦਾ ਹੈ ਤੇ ਬਾਕੀ ਥੋੜਾ ਜਿਹਾ ਕੁ ਬੱਚਿਆਂ ਦੇ ਐਗਜ਼ਾਮ ਚੱਲ ਰਹੇ ਨੇ ਜੀ, ਥੋੜਾ ਜਿਹਾ ਇੱਧਰ ਉੱਧਰ ਹੋ ਜਾਇਆ ਕਰੂਗਾ ਟਾਈਮ ਹੁਣ। ਤੇ ਬਾਕੀ ਵੀਡੀਓ ਦੋਨੋਂ ਪਾਇਆ ਕਰਾਂਗੇ ਆਪਾਂ ਸਵੇਰ ਸ਼ਾਮ ਦੀ। ਲਓ ਜੀ, ਬਰਬਰੀ ਦੇ ਸੂਟ ਆਪਣੇ ਸਾਰੇ ਸੋਲਡ ਆਊਟ ਹੋ ਗਏ ਸੀਗੇ, ਇੱਕ ਵੀ ਸੂਟ ਨਹੀਂ ਰਿਹਾ ਸੀਗਾ। ਆਪਾਂ ਨਵੇਂ ਪ੍ਰਿੰਟ ਲੈ ਕੇ ਆਏ ਆਂਗੇ। ਬਰਬਰੀ ਰੰਗ ਰਸ਼ੀਆ ਦੀ, ਰੰਗ ਰਸ਼ੀਆ ਬ੍ਰਾਂਡ ਦੀ ਬਰਬਰੀ ਰਹੂਗੀ ਜੀ, ਵਧੀਆ ਸੌਫਟ ਸੌਫਟ ਵਾਲੀ, ਹਾਰਡ ਵਾਲੀ। ਦੇਖੋ, ਬਰਬਰੀ ਦੇ ਵਿੱਚ ਤਾਂ ਜੀ ਦੇਖੋ, ਤੁਹਾਨੂੰ ਵੀ ਪਤਾ ਬਰਬਰੀ 'ਚ ਇੰਨੇ ਕੁ ਜ਼ਿਆਦਾ ਸਾਰੇ ਮਿਲਾਂ ਨੇ ਬਣਾਤਾ ਜੀ। ਦੇਖੋ ਹੈ ਨਾ, ਹਰ ਤਰ੍ਹਾਂ ਦਾ ਸਟੱਫ ਆ ਗਿਆ ਆਪਣੇ ਕੋਲ। ਪਹਿਲਾਂ ਵੀ ਆਪਾਂ ਰੰਗ ਰਸ਼ੀਆ ਦੀ ਦਿੱਤੀ ਸੀ, ਕਿਉਂਕਿ ਇਹ ਬਜਟ ਫਰੈਂਡਲੀ ਵੀ ਹੈਗਾ ਹੈਗਾ ਮੀਡੀਅਮ ਹੈ, ਨਾ ਜ਼ਿਆਦਾ ਉੱਪਰ ਵਾਲਾ ਉਹ ਹੈਗਾ ਨਾ ਨੀਚੇ ਵਾਲਾ, ਇਹ ਮੀਡੀਅਮ ਹੈ ਤੇ ਸੌਫਟ ਹੈਗਾ। ਬਹੁਤ ਸੋਹਣਾ ਸਟੱਫ ਹੈਗਾ ਰੰਗ ਰਸ਼ੀਆ ਦਾ। ਇਹਨਾਂ ਨੇ ਕਾਫੀ ਤਰੱਕੀ ਕੀਤੀ ਹੈ ਇਸ ਵਾਰ ਤੇ ਰੰਗ ਰਸ਼ੀਆ ਵਾਲਿਆਂ ਨੇ ਬਹੁਤ ਸੋਹਣਾ ਸਟੱਫ ਇਹਨਾਂ ਨੇ ਕੀਤਾ ਹੈਗਾ। ਤੇ ਲਓ ਜੀ, ਫਸਟ ਕਲਰ ਇਹ ਆ ਗਿਆ ਤੇ ਬਹੁਤ ਸੋਹਣਾ ਪ੍ਰਿੰਟ ਹੈਗਾ, ਬਹੁਤ ਪਿਆਰਾ। ਤੇ ਨੈਕਸਟ ਕਲਰ ਇਹ ਆ ਗਿਆ। ਸਾਰੇ ਪ੍ਰਿੰਟ ਅਲੱਗ ਤੋਂ ਆਏ ਨੇ, ਮੈਨੂੰ ਇਹ ਲੱਗਦਾ ਸਿਰਫ ਦੋ ਤਿੰਨ ਕੁ ਪ੍ਰਿੰਟ ਸੇਮ ਆਏ ਹੋਣਗੇ। ਨੈਕਸਟ ਪ੍ਰਿੰਟ ਇਹ ਆ ਗਿਆ ਤੇ ਇਹ ਵਾਲਾ ਪ੍ਰਿੰਟ ਦੇ ਵਿੱਚ ਸਿਰਫ ਇੱਕੋ ਹੀ ਸੂਟ ਮਿਲਿਆਗਾ ਆਪਾਂ ਨੂੰ। ਇਹ ਪ੍ਰਿੰਟ ਭੈਣਾਂ ਬਹੁਤ ਜ਼ਿਆਦਾ ਮੰਗ ਰਹੀਆਂ ਸੀ ਕਾਫੀ। ਇਹਦੇ ਵਿੱਚ ਉਦੋਂ ਆਪਣੇ ਕੋਲੇ ਚਾਰ ਕਲਰ ਆਏ ਸੀ, ਬੋਟਲ ਗ੍ਰੀਨ ਆਇਆ ਸੀਗਾ, ਯੈਲੋ ਆਇਆ ਸੀ, ਬਲੈਕ, ਕਾਫੀ ਕਲਰ ਆ ਗਏ ਸੀਗੇ, ਬਟ ਹੁਣ ਆਪਣੇ ਕੋਲੇ ਸਿੰਗਲ ਪੀਸ ਹੈਗਾ ਇਹਦਾ। ਉਸ ਤੋਂ ਬਾਅਦ ਇੱਕ ਨਵਾਂ ਪ੍ਰਿੰਟ ਹੋਰ ਲੈ ਕੇ ਆਇਆ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ, ਇਹ ਵੀ ਨਵਾਂ ਪ੍ਰਿੰਟ ਹੈਗਾ। ਲਓ ਜੀ, ਦੇਖ ਸਕਦੇ ਹੋ ਤੁਸੀਂ, ਰੰਗ ਰਸ਼ੀਆ ਦੀ ਪੂਰੀ ਵਿਦ ਸਟੈਂਪ ਲੱਗੀ ਹੋਊਗੀ ਜੀ। ਰੰਗ ਰਸ਼ੀਆ ਦੀ ਬਰਬਰੀ ਹੈ, ਬਹੁਤ ਸੋਹਣਾ ਹੈ ਇਹ ਵੀ ਨਵਾਂ ਪ੍ਰਿੰਟ ਤੇ ਇਹ ਵੀ ਨਵਾਂ ਹੀ ਪ੍ਰਿੰਟ ਹੈਗਾ। ਸਾਰੇ ਨਿਊ ਹੀ ਲੈ ਕੇ ਆਏ ਆਂਗੇ ਪ੍ਰਿੰਟ ਆਪਾਂ। ਲਓ ਜੀ, ਬਹੁਤ ਪਿਆਰਾ ਜਿਹਾ ਸ਼ੇਡ ਹੈ, ਨਾ ਤਾਂ ਇਹ ਪੀਚ ਨਾ ਪਿੰਕ, ਬਹੁਤ ਹੀ ਸੋਹਣਾ ਜਿਹਾ ਸ਼ੇਡ ਹੈਗਾ, ਅਨੀਅਨ ਜਿਹਾ ਸ਼ੇਡ ਹੈਗਾ ਇਹ। ਉਸ ਤੋਂ ਬਾਅਦ ਆ ਗਿਆ ਜੀ ਗ੍ਰੀਨ ਦੇ ਵਿੱਚ ਇਹ ਵਾਲਾ ਪ੍ਰਿੰਟ ਲੈ ਕੇ ਆਏ ਇਸ ਵਾਰ ਆਪਾਂ। ਲਓ ਜੀ, ਐਂਡ ਇਹ ਪ੍ਰਿੰਟ ਵੀ ਰਿਪੀਟ ਕੀਤਾ ਹੈਗਾ, ਕਿਉਂਕਿ ਇਹ ਪ੍ਰਿੰਟ ਦੇ ਵਿੱਚ ਕਾਫੀ ਡਿਮਾਂਡ ਸੀ। ਇਹਦੇ ਵਿੱਚ ਤਿੰਨ ਕਲਰ ਆਏ ਸੀ ਪਹਿਲਾਂ ਆਪਣੇ ਕੋਲੇ, ਸਕਿਨ 'ਚ, ਬਲੈਕ 'ਚ ਤੇ ਗ੍ਰੇ 'ਚ, ਬਟ ਗ੍ਰੇ ਦੀ ਜ਼ਿਆਦਾ ਡਿਮਾਂਡ ਰਹੀ ਸੀਗੀ। ਡਿਮਾਂਡ ਤਾਂ ਤਿੰਨਾਂ ਦੀ ਸੀਗੀ, ਬਟ ਗ੍ਰੇ ਹੀ ਮਿਲਿਆ ਆਪਾਂ ਨੂੰ, ਉਹ ਆਪਾਂ ਲੈ ਕੇ ਆਏ ਆਂਗੇ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਬਾਰਾਂ ਸੌ ਰੁਪਏ, ਪਹਿਲਾਂ ਵਾਲਾ ਹੀ ਪ੍ਰਾਈਸ ਹੈਗਾ ਬਾਰਾਂ ਸੌ ਰੁਪਏ। ਬਹੁਤ ਜ਼ਿਆਦਾ ਵਧੀਆ ਜਿਹੜਾ ਸਟੱਫ ਹੈਗਾ, ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਿਹਾ ਹੈਗਾ। ਬਰਬਰੀ ਦਾ, ਰੰਗ ਰਸ਼ੀਆ ਦੀ ਬਰਬਰੀ ਰਹੂਗੀ ਜੀ, ਬਾਰਾਂ ਸੌ ਰੁਪਏ ਪ੍ਰਾਈਸ ਹੈ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਆਰਡਰ ਹੈ ਪਲੇਸ ਕਰ ਦਿਆ ਕਰੋ ਤੇ ਆਪਣਾ ਸੂਟ ਹੈ ਜਿਹੜਾ ਬੁੱਕ ਕਰਵਾ ਦਿਆ ਕਰੋ। Thank you.